ਪਾਣੀ ਵਾਲੀ ਪਾ ਲਈ ਇਹਨੇ। ਇਹ ਐਂ ਤਾਂ ਪਾਊਗਾ ਬਾਪਾ। ਜਿੱਦਣ ਪਾਣੀ ਦੀ ਵਾਰੀ ਹੁੰਦੀ ਆ ਉਦੋਂ ਸਾਨੂੰ ਬੜਾ ਚਾਅ ਚੜਿਆ ਹੁੰਦਾ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਬਾਬਾ ਜੀ ਦੇ ਬੋਲ ਕੰਨਾਂ 'ਚ ਪੈਂਦੇ ਹੋਏ ਉਹ ਸਾਹਮਣੇ ਘਰਾਂ 'ਚ ਇੱਧਰ ਨੇਈਆਂ ਤੋਂ ਪਾਰ ਭੋਗ ਨੇ ਤੇ ਜਿੱਥੇ ਮਨਪ੍ਰੀਤ ਹੋਰੇ ਜਾਣਗੇ ਤੇ ਦਾਸ ਹੋਰੇ ਗੱਗੂ ਕੇ ਡਿਊਟੀ ਪਕਾਉਣਗੇ। ਇੱਧਰ ਮਸਾਲੇ 'ਚ ਪਾਇਆ ਹੋਇਆ ਪਾਣੀ ਤੇ ਕਾਲਾ ਕੌਲੇ ਓਲੇ ਲੁਕਦਾ ਹੋਇਆ ਨਵੇਂ ਕਮਰੇ 'ਚ, ਤੇ ਗੱਗੂ ਕੇ ਵੀ ਡਿਊਟੀ ਲਾਉਣੀ ਆ ਤੇ ਪਾਣੀ ਦੀ ਵੀ ਵਾਰੀ ਅੱਜ। ਸਤਿ ਸ੍ਰੀ ਅਕਾਲ ਮਿਸਤਰੀ। ਸਤਿ ਸ੍ਰੀ ਅਕਾਲ ਬੇਟੇ। ਤੇ ਮਿਸਤਰੀ ਭਾਈ ਸਾਹਿਬ ਇੱਕ ਆਉਣਗੇ, ਇਹ ਚਾਰ ਕੁ ਦਿਨ ਹੋ ਜਾਂਦੇ ਨੇ। ਥੱਲੇ ਆਉਣਾ ਮੈਂ, ਉੱਥੇ ਚਲੋ, ਉੱਥੇ ਚਲੋ, ਧੁੱਪੇ ਉੱਤੇ ਨਹੀਂ ਆਉਣਾ, ਚਲੋ। ਤੇ ਇਧਰੋਂ ਆ ਲਿਪਾ ਪੋਚੀ ਕਰਤੀ, ਸੋਹਣਾ ਮਾਹੌਲ ਬਣ ਗਿਆ। ਤੇ ਲਾਉਂਦੇ ਆ ਦੁਪਹਿਰ ਤੱਕ ਡਿਊਟੀ ਇੱਥੇ। ਨਾ ਸਹੀ ਸਹੀ, ਥੱਲੇ ਖੜਾ, ਥੱਲੇ ਖੜ ਓਏ, ਖੜ ਜਾ, ਮੈਂ ਸੀਮੈਂਟ ਲਾਉਂਗਾ। ਚੱਲ ਆਈ ਤੂੰ ਤਾਂ। ਹਾਂ ਸਹੀ, ਤੂੰ ਐ ਕੋ ਕਾਲ ਨਾਲ ਜੜ ਕੇ ਆਇਆ ਪੁੱਤਰ, ਪੈਰ ਪੂਰ ਤਿਲਕ ਗਏ ਫੇਰ।
ਐਵੇਂ ਐਵੇਂ ਹੌਲੀ ਹੌਲੀ।
ਚਲੋ ਹੁਣ ਥੱਲੇ ਇੱਥੇ ਹੀ ਕਰਨਾ ਸੀਗਾ ਤਾਂ ਮੈਂ ਕਿਹਾ ਤਾਂ ਸੀ ਥੱਲੇ ਹੀ ਹੋਣਾ ਮੈਂ।
ਚਾਚਾ।
ਹਾਂਜੀ ਹਾਂ ਹੀ ਆ ਮੈਂ ਤਾਂ। ਤੂੰ ਤਕੜਾ ਯਾਰ, ਕਾਲਾ ਤਕੜਾ ਹੀ ਬੜਾ ਢੋਲ ਲੈ ਕੇ ਚੱਕ ਕੇ ਤੂੰ ਬਾਹਾਂ ਤੇ।
ਭਾਵੇਂ ਦੋ ਕੁਆਂਟਲ ਭਾਰ ਹੈ ਚਾ।
ਅੱਜ ਭਾਈ ਉਨੱਤੀ ਮੱਘਰ ਹੈਗਾ। ਤਾਜ ਉੱਥੇ ਚੱਲ ਧੁੱਪੇ
ਇੱਕ ਢੋਲ ਹੋਰ ਲੈ ਲਓ।
ਆ ਰੱਖ ਦੇ, ਉਹ ਕਾਲੇ ਨੇ ਵਾਲ ਵਾਹੁਣੇ ਇਹਦੇ ਨਾਲ, ਉਹਦੇ ਨਾਲ ਲਾਈ ਚੰਗਾ, ਜੁਗਨੀ ਦੇ ਨਾਲ ਲਾਈ ਇਹ। ਹਉ ਲੈ ਆਉਣਾ ਹੈ।
ਹੈ ਫੇਰ ਕਾ ਮੈਂ ਤਾਂ ਯਕੀਨ ਨਹੀਂ ਸੀ ਮਿਸਤਰੀ ਆ ਜਾਊਗਾ। ਇਹ ਕਹਿੰਦਾ ਮੇਰਾ ਵੀ ਨਹੀਂ ਜੀ ਕਰਦਾ।
ਠੰਡ ਹੈ, ਠੰਡ ਚ ਨਿਕਲਣ ਨੂੰ ਜੀ ਨਹੀਂ ਕਰਦਾ ਤੜਕੇ ਭੈਣ ਦਾ।
ਕੰਮ ਤਾਂ ਕਰਨਾ ਹੀ ਪਏਗਾ ਬੇਟਾ।
ਸਾਡੇ ਦੇ ਹਿਸਾਬ ਨਾਲ ਹੁਣ
ਹੋਰ ਯਾਰ,
ਆਹ ਤਾਂ ਕੱਢ ਲੈ ਇਹਨੂੰ, ਇਹਦੇ ਰੱਖਾਂਗੇ ਕੀ ਇਹ ਤੇ?
ਤੂੰ ਦੱਸਦਾ ਮੈਂ ਕੀ ਰੱਖਣਾ ਹੈ।
ਇਹ ਭੱਜਿਆ ਫਿਰਦਾ ਹੋਵੇ ਲੱਗਦਾ ਮਿੱਟੀ ਮਿੱਟੀ
ਭੱਜਣੋਂ ਹਟਾ ਦਿਆਂਗੇ। ਹਾਂ ਵੀ
ਆਦਾ
ਮੈਂ ਲਾ ਮਿਸਤਰੀ, ਆਪਾਂ ਡਲਿਆਂ ਤੇ ਟੋਆ ਵੱਟ ਲਿਆ ਯਾਰ,
ਦੱਸਦਾ। ਬਸ ਬਹੁਤ ਹੈ ਇੰਨਾ ਹੀ।
ਕਾਤੇ ਨਿਆਉ ਤੇ
ਡਲਿਆਂ ਡਲੇ ਡਲੇ ਰੂਲੇ ਰੱਖ ਲਏ ਯਾਰ।
ਡਲੇ ਵਾਧੂ, ਡਲੇ ਤਾਂ ਖਾਦੇ ਵੀ ਤੇ ਮੁੱਕਦੇ ਨਹੀਂ ਇੱਥੇ ਫਿਰਦੇ।
ਲੰਮਾ ਹੋਰ ਚੱਕ ਇੱਕ। ਬਸ ਕੋਈ ਨਹੀਂ ਬਾਈ ਨੰਗੇ ਕੀਤੇ ਆਪਾਂ ਕਿਹੜਾ ਇਹਦੇ ਵੀ।
ਤੂੰ ਯਾਰ ਮਿਸਤਰੀ ਚੰਗਾ, ਤੇਰੇ ਵਰਗੇ ਹੋਣ ਕਰ ਘਰ ਹਨਾ।
ਤਕੜਾਂਗਾ। ਸਤਿ ਸ੍ਰੀ ਅਕਾਲ ਬਾਈ ਸਾਡੇ ਦੋਵਾਂ ਵੱਲੋਂ ਸਾਰਿਆਂ ਨੂੰ, ਤੇ ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ।
ਤਕੜੇ ਆ। ਸਤਿ ਸ੍ਰੀ ਅਕਾਲ ਬਾਈ। ਹੂੰ।
ਅੱਜ ਉਨੱਤੀ ਮੱਘਰ ਚੌਦਾਂ ਦਸੰਬਰ ਬਾਰਾਂ ਵੀਹ ਸੌ ਚੌਵੀ ਸ਼ਨੀਵਾਰ ਦਾ ਦਿਨ ਆ। ਦੁਪਹਿਰ ਤੱਕ ਆਪਾਂ ਇਹਨਾਂ ਕੋਲ ਡਿਊਟੀ ਲਾਉਣੀ ਤੇ ਉਸ ਤੋਂ ਬਾਅਦ ਬਰਮਾ ਪਾਉਣਾ ਤੇ ਖੇਤ ਜਾਣਾ ਤੇ ਪਾਣੀ ਲਾਉਣਾ।
ਠੀਕ ਹੈ।
ਠੀਕ ਹੈ, ਚੱਲਾਂਗੇ ਆਪਾਂ ਦੋਨੇ, ਗੱਗੂ ਕਰ ਦੂਗਾ ਲਪਾਈ ਦਾ।
ਚੰਗਾ ਚੰਗਾ। ਹਾਂ, ਕਰੋ ਕਰੋ।
ਠੀਕ ਹੈ, ਤੇ ਇਹ ਚੋਬਰ ਇਕੱਲਾ ਹੀ ਲਾਊਗਾ ਡਿਊਟੀ ਕਈ ਦਿਨ। ਹਾਂ, ਦੂਜਾ ਮਿਸਤਰੀ ਭਾਈ ਸਾਹਿਬ ਵਿਆਹ 'ਚ ਵੀ ਜੀ ਆ ਦੋ ਕੁ ਦਿਨ। ਸਤਿ ਸ੍ਰੀ ਅਕਾਲ ਚਾਚਾ।
ਓਏ ਟੰਬਾ ਤਾਂ ਹੋ ਗਿਆ
ਠੀਕ ਹੈ, ਆ ਜਾ।
ਖੜ ਜਾ, ਹੀ ਪਾ ਲੰਮਾ ਪਹਿਲਾਂ ਤੇ ਆ ਮੈਂ।
ਸਹੀ ਗੱਲ।
ਆ ਠਹਿਰ ਕੇ ਆ ਜੀ ਚਾਹ ਵੇਲੇ, ਇਹ ਦਸ ਵਾਲੀ ਚਾਹ ਵੇਲੇ। ਵਾਹਿਗੁਰੂ।
ਜ਼ੋਰ ਲੱਗਦਾ ਨਾ ਓਏ।
ਹਾਂ, ਜ਼ੋਰ ਲੱਗਦਾਗਾ।
ਦੋ ਤਣਾ।
ਵਾਹਿਗੁਰੂ ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ।
ਆਣਾ ਉਹਨੂੰ ਮਾਰਦੇ ਮਗਰ ਭੱਜਣ ਲੱਗ ਗਈ। ਚੁਗਣੀ ਮੇਰੇ ਕੋਲ ਆਈ ਜਾਂਦੀ ਆ ਚਾਚਾ।
ਇਹਨੂੰ ਖੇਡ ਲੈਣ ਦੋ,
ਜਿਹੜੇ ਬਾਦਰ ਖੜੀ ਜੁਗਨੀ ਮੇਰੇ ਨਾਲ ਖੇਡੀ ਜਾਂਦੀ ਆ।
ਇਹਨੂੰ ਵੀ ਚਾਅ ਚੜਦਾ ਹੋਊਗਾ ਜਿੱਦਾਂ ਛੁੱਟੀ ਹੁੰਦੀ ਹੈ ਇਹਨਾਂ ਨੂੰ ਜਵਾਕਾਂ ਜਿਹਾਂ ਨੂੰ, ਉਹਦੇ ਤਾਂ ਇਹ ਵੀ ਭੱਜੀ ਫਿਰਦੀ ਹੁੰਦੀ ਹੈ ਪੂਛ ਹਿਲਾਉਂਦੀ।
ਆ ਜੁਗਨੀ ਕਿਹਦੇ ਕੋਲੇ ਆਈ? ਭੈਣ ਕੋਲੇ।
ਜੁਗਨੀ ਆਇਆ, ਮੇਰੇ ਕੋਲੇ ਆਊਗੀ।
ਜੁਗਨੋ ਜੁਗਨੋ।
ਜੁਗਨੀ ਆਇਆ।
ਹਮ, ਦੇਖੀ ਉੱਥੇ ਉੱਥੇ ਛੱਡ ਕੇ ਆਤਾ। ਜੁਗਨੀ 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 ਜਗਣੀ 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 ਜੁਗਨੀ
ਚਿੱਕੜ ਜਿਹੇ ਨਾ ਵੜ ਜਾਓ, ਖੇਡ ਲੈਣ ਦੇ।
ਜੁਗਨੀ
ਵਾਹਿਗੁਰੂ ਜੀ। ਤੇ ਆ ਖੜੇ ਭਾਈ ਵਰਮਾ ਲਾਏ ਕੀ ਨੇ। ਮੈਂ ਤਾਂ ਰੋਟੀ ਖਾ ਆਇਆ ਮਾਸੀ, ਤਾਂ ਹੀ ਮਾੜਾ ਜਿਹਾ ਦਸ ਮਿੰਟ ਲੇਟ ਆਇਆਗਾ। ਤੇ ਮੈਂ ਨਾ ਨਾ ਚਾਹ ਨਹੀਂ ਪੀਂਦਾ ਹਲੇ, ਫੇਰ ਖਾਂ ਪੀਵਾਂਗੇ ਠਹਿਰ ਕੇ। ਹਾਂ ਠੀਕ ਹੈ, ਤਕੜੀ ਮਾਸੀ ਆਪ। ਚਲ ਚੰਗੀ ਗੱਲ ਆ ਭਾਈ, ਤਕੜੇ ਹੀ ਚਾਹੀਦੇ।
ਜੁਗਨੀ ਜਗੜੀ ਚਾੜੀ ਜਗੜੀ ਚਾੜੀ
ਗ੍ਰੰਥ ਨਾ ਤਾਜ ਦੰਦ ਵੱਜਣਗੇ ਤੇਰੇ।
ਜੁਗਨੀ।
ਬਣ ਗਈ ਪੈੜ ਤੇ ਪਾਣੀ ਮਾਰ ਦੇ।
ਹਾਂ ਬਸ ਇਹਨੂੰ ਬੰਨ ਦਿੰਨੇ ਆ, ਓਕੇ ਆ ਕੰਮ।
ਬੈਠ ਕੇ ਦਿੰਦੇ ਨੂੰ ਪਾਣੀ ਊਂ ਹੀ ਮਾਰ ਦੇਣੇ ਮਾੜਾ ਮਾੜਾ ਢੋਲ ਚਲਾ ਕੇ ਮਾਰਾਂ।
ਹਾਂ, ਤੁਸੀਂ ਮਾਰਦੇ, ਬਾਲਟੀ ਨਾਲ ਮਾਰਦੇ ਚਾਹੇ।
ਪਰੇ ਹੋਇਓ ਬਈ, ਮਾੜ ਆ।
ਹੋ ਗਏ ਬਾਈ ਜੀ ਪਰੇ।
ਚਾਰ ਫਿਰ ਮਾਰ ਦੇ। ਤੇਰਾ ਕੋਈ ਬਾਲਟੀ ਨਾਲ ਮਾਰ ਲਾਂਗੇ।
ਠੀਕ ਹੈ ਜੀ ਸਾਹਿਬ ਜੀ।
ਉੱਪਰ ਸਾਈਡ ਨਾਲ ਮਾਰ ਦੇ।
ਕਾਲਿਆ ਗੱਟੇ ਚੱਕ ਲਿਆ ਓਏ ਖਾਲੀ।
ਮੈਂ ਵੀ ਮਾਰੀ ਅਮ
ਤੂੰ ਖਲਿਆਰੇ ਬਹੁਤ ਪਾਉਂਦਾ ਰੋਟੀਆਂ ਦੇ। ਹਾਂਜੀ।
ਚਾਚਾ ਦੇਖੀ ਆਹ
ਬਣਾ ਦਿੰਦਾ। ਆਹੀ ਰੱਖ ਲਈ ਤੂੰ,
ਇਹ ਜੀ ਹੋਰ ਬਣਾ ਦੇ ਆ।
ਹੋਰ ਬਣਾ ਦਿੰਦਾ। ਚੰਗਾ ਮਸਾਲਾ ਲੈ ਚੱਲ ਗੱਗੂ, ਪੈੜ ਤਿਆਰ ਆ। ਲਾ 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 ਲਾ। ਠੀਕ ਆ ਕੁੱਕੜਾ। ਵਾਹਿਗੁਰੂ ਜੀ। ਪਾਇਓ ਹੱਥ ਬਈ। ਵਾਹਿਗੁਰੂ। ਅੱਜ ਫਿਰ ਗਾਣੇ ਸੁਣੇ ਆ ਕੱਲਾ ਹੈ, ਗਾਉਂਦਾ ਵੀ ਨਾਲ। ਵਾਹਿਗੁਰੂ ਜੀ। ਗੱਗੂ ਰੋਟੀ ਖਵਾ ਦੇ ਬਾਈ ਨੂੰ, ਆ ਕੇ ਸੀ ਨਹੀਂ ਚ ਗੇੜਾ ਮਾਰ ਕੇ।
ਹੀ ਨੀਲੇ ਫੋਟੋ ਖਿੱਚ ਕੇ ਦੇਖੋ ਦੇਖੋ ਦੇਖੋ।
ਇੱਥੇ ਪਾਣੀ ਲੱਗ ਗਿਆ ਸੀ ਪੁੱਤਰ ਅਸੀਂ।
ਇੱਥੇ ਲੱਗ ਰਹੇ ਸੀ।
ਹਾਂ ਲੈ ਇੱਥੇ ਕਰ ਦਿੰਦਾ ਫੋਟੋ, ਖੜ ਜਾ ਉਰੇ ਖੜ, ਇੱਥੇ ਖੜ ਜੋ,
ਇੱਥੇ ਸੀ। ਇੱਥੇ ਬੜਾ ਇੱਥੇ ਖੜੋ।
ਉਧਰ ਪਾਣੀ 'ਚ ਡਿੱਗ ਪਏਗਾ।
ਮੈਂ ਪਾਣੀ ਚ ਕਿਉਂ ਮੈਂ ਡਿੱਗੂੰਗੀ?
ਚੱਲ ਚੰਗਾ।
ਆ ਕਿੰਨਾ ਦੀ
ਥੱਲੇ ਪਾਣੀ ਆ। ਇਹ ਛੱਤੂ ਦੀ ਕਣਕ ਆ ਆਪਣੀ ਆ, ਉਹ ਪਰਲੀ ਜਿਹੜੇ ਨੂੰ ਪਾਣੀ ਲਾਇਆ ਸੀਗਾ।
ਤੂੰ ਕਾ ਕਰ ਵੀ ਪਿੱਛੇ ਕਿੱਥੇ ਹੈ ਉਹਦੀ?
ਹੂੰ ਲੈ ਇੱਧਰ ਦੇਖੋ, ਫੋਟੋ ਕਰਾਂ। ਕਿੱਧਰੋਂ ਕਰਾਂ, ਕੀ ਨਾ ਆਵੇ ਹੈ।
ਇੱਕ ਦੇਖ ਜਿਵੇਂ ਕਿ ਉਹ ਝਾੜੀਆਂ ਜਿਹੀਆਂ ਤੇ ਇੱਕ ਉਹ ਫੂਸ ਜਾ ਪਿਆ
ਹਾਂ ਬੱਟ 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 ਆ ਉੱਤਰ ਇੱਧਰ। ਕਿਉਂ ਬੂਸ, ਉਹ ਤਾਂ ਬੜੀ ਦੂਰ ਆ, ਉਹ ਨਹੀਂ ਦਿਖਦਾ।
ਉਹ ਸੋਚਣ ਦੇ ਚਾਚਾ
ਠੀਕ ਹੈ।
ਐਵੇਂ ਨਹੀਂ।
ਵਾਓ। ਆਪਾਂ ਤਾਂ
ਚਲੋ ਪੁੱਤਰ ਹੁਣ ਸ਼ੂ ਪਾ ਲਓ।
ਕਲਰ ਸ਼ੂਜ਼ ਪਾਉਂਗੀ।
ਬਥੇਰੀ ਹੋ ਗਈ ਬਾਕ। ਪੈਰ ਨਹੀਂ ਠੰਡੇ ਹੋਏ ਹੁਣ?
ਨਾ, ਇੱਕ ਹੋਰ ਖਿੱਚਦੇ ਫੋਟੋ।
ਖਿੱਚ ਦਿੰਨਾ।
ਜਦ ਘਰ ਦੀ ਵਾਲੀ ਥਾਂ ਤੇ।
ਇਹਨੂੰ ਫੋਟੋਆਂ ਦਾ ਬੜਾ ਸ਼ੌਂਕ ਆ ਬਈ। ਤੇਰੀਆਂ ਮੈਂ ਵੀਹ ਪੱਚੀ ਫੋਟੋਆਂ ਹੋ ਗਈਆਂ ਪੁੱਤਰ, ਇੰਨੀਆਂ ਕਰੇਗਾ।
ਨਾ।
ਇਹਦੇ ਨਾਲ ਕਣਕ 'ਚ ਦੇਖੀ ਤਰੇਲ ਆ, ਗਿੱਲੇ ਹੋ ਜਾਂਦੇ ਕੱਪੜੇ। ਹੈਂ?
ਕੁਛ ਨੀ ਹੁੰਦਾ।
ਇਹ ਇੱਥੋਂ ਕਰੂੰਗਾ। ਚਲੋ ਚਲੋ ਭੱਜ ਕੇ ਮਿਸਤਰੀ ਕੋਲੇ ਕੰਮ ਕਰਨਾ ਹੁਣ।
ਨੀਚੇ ਹੋਈ, ਨੀਚੇ ਹੋਈ, ਨੀਚੇ ਹੋਈ।
ਰੋਟੀ ਖਾ ਲਈ ਸੀ? ਹਾਂ ਸੱਚ ਖਾ ਲਈ ਜਾਣਾ।
ਖਾਈ ਸੀ।
ਬੱਲੇ ਉਹ ਬੱਲੇ, ਡਿੱਗਣਾ ਪਈ ਪਿੱਛੇ। ਚੱਲ ਗਏ
ਰੁਕੋ, ਹਜੇ ਐਵੇਂ ਥੋੜੀ।
ਬਸ ਆਈਂ ਬਹਿ ਜਾਓ ਹੁਣ ਤਾਂ ਇੱਥੇ ਤਾਂ ਜਾਣਾ ਆਪਾਂ। ਆ ਪਾ ਲਿਆ ਬਰਮਾ ਆਸ਼ੇ ਪਿੱਛੇ ਤੇ ਪਾਣੀ ਦੀ ਬਾਰੀ ਦੀਆਂ ਤਿਆਰੀਆਂ ਆ। ਦੁਪਹਿਰੇ ਆ ਆ ਦੋ ਵੱਜ ਕੇ ਚੌਵੀ ਪੱਚੀ ਮਿੰਟਾਂ ਤੇ ਵੱਢਣਾਗਾ ਤੇ ਇਹ ਚੋਬਰ ਉਹਨੇ ਆਪਣੇ ਵਾਲਾ ਚੱਲਦਾ ਤੇ ਆਪਾਂ ਦੁਪਹਿਰੇ ਜੇ ਚੱਲਾਂਗੇ ਫਿਰ ਪਾਣੀ ਇਹ ਵਾਲਾ ਮਾਹੌਲ ਦਿਖਾਵਾਂਗੇ। ਸਹਿਜ ਖੇਡ ਲੈਣ ਦਿਓ ਕਿਸੇ ਵੇਲੇ ਨੂੰ ਆਪੇ।
ਬਾਹਰ ਦੇ ਸਾਈਜ਼ ਦੇ
ਦੇ ਥਾ ਦੋ ਤਾਨੀਆਂ ਬਜਾ।
ਸੋਹਣਾ ਹਨਾ ਜੀ। ਆ ਸਮਾਂ ਇਸ ਵਕਤ ਪੂਰਾ ਐਨ ਦੋ ਵਜੇ ਦਾ ਹੋ ਗਿਆ ਤੇ ਦੋ ਵੱਜ ਕੇ ਚੌਵੀ ਕੁ ਮਿੰਟਾਂ ਤੇ ਪਾਣੀ ਵੱਢਣਾ ਪਿੱਛੋਂ। ਵੱਢਣਾ ਕੀ ਆ, ਬਸ ਚਾਬੀ ਨਾਲ ਢੱਕਣ ਹੀ ਖੋਲ੍ਹਣਾ ਹੁੰਦਾ। ਤੇ ਮਨਪ੍ਰੀਤ ਪਹਿਲਾਂ ਪਹੁੰਚ ਗਿਆ ਸੀ, ਉਹਨੇ ਬਰਮਾ ਬਰਮਾ ਉਹ ਸੈੱਟ ਕਰ ਰੱਖਿਆ। ਤੇ ਇੱਧਰੋਂ ਸਾਡੇ ਭਾਪੇ ਦੀ ਟੌਰ ਚਾਦਰੇ ਨਾਲ। ਛੱਕ ਲੈ ਵੀ ਚੋਬਰਾ, ਛੱਕ ਪ੍ਰਸ਼ਾਦਾ ਪਾਣੀ। ਕਿਵੇਂ ਸੈੱਟ ਆ? ਆ ਲਾਈ ਬੈਠਾ ਚਾਬੀ ਖੋਲ ਕੇ ਢੱਕਣ ਖੋਲੀ ਬੈਠਾ। ਤੇ ਪਾਈਪ ਲਾਈਨ ਜੀ ਦਾ ਇਹ ਨਜ਼ਾਰਾ ਬਈ, ਅੱਗੇ ਨੂੰ ਨਹੀਂ ਪਾਣੀ ਆਉਂਦਾ ਆ, ਮਤਲਬ ਕੋਈ ਦਿੱਕਤ ਨਹੀਂ ਆ। ਢੱਕਣ ਖੋਲ ਕੇ ਰੱਖਤਾ ਆਪਣਾ, ਇੰਨਾ ਉੱਚਾ ਹੈ ਨੱਕਾ, ਜਦੋਂ ਪਿਛਲਾ ਨੱਕਾ ਬੰਦ ਕਰ ਦੇਂਗੇ ਉਦੋਂ ਨੂੰ ਉਰੇ ਆ ਜਾਊਗਾ। ਤੇ ਲੋਟ ਆ ਮਾਹੌਲ। ਬੜੇ ਦਿਨਾਂ ਬਾਅਦ ਖੇਤ ਗੇੜੇ ਵੱਜੇ, ਕੱਲ ਆਏ ਸੀਗੇ ਤੇ ਸੋਹਣਾ ਜੀ ਲੱਗੂਗਾ। ਆ ਸੱਤ ਵੱਜ ਕੇ ਉੱਨੀ ਕੁ ਮਿੰਟਾਂ ਤੱਕ ਬਾਰੀ ਹੈਗੀ। ਪੰਜ ਘੰਟਿਆਂ ਤੇ ਵੀ ਹੋ ਜਾਂਦਾ, ਪੌਣੇ ਪੰਜ ਘੰਟੇ ਕੰਮ ਤੇ ਐਨ ਤਿਆਰੀ ਆ। ਵੇਖਦੇ ਆ ਕਿੰਨਾ ਵਾਹਣ ਲੱਗਦਾ। ਤੇ ਆ ਬਰਮਾ ਆਪਣਾ
ਮੈਂ ਕਿਹਾ ਸੀ ਜੇ ਰਹਿ ਗਿਆ ਤਾਂ ਇੱਧਰ ਹੀ ਲੱਗ।
ਹੈ ਇੱਧਰ ਲਾਉਣਾ, ਇੱਧਰ ਲਾ ਲੈਣਾ, ਫਿਰ ਮੂੰਹ ਹੀ ਘਮਾਉਣਾ, ਇਹਦਾ ਕੀ ਜ਼ੋਰ ਲੱਗਦਾ ਆਪਾਂ।
ਚਾਹ ਪਾ ਦੀ ਮੈਨੂੰ ਵੀ ਪੀਣਾ ਯਾਰ, ਪਾ ਦਿਆਂ ਚਾਹ ਤੈਨੂੰ ਕਿ ਠਹਿਰ ਕੇ ਪੀਂਦਾ। ਵਾਹਿਗੁਰੂ ਜੀ, ਜੰਮ ਗਿਆ ਕਿਉਂ? ਮੈਂ ਕਾਇਮ ਆ, ਤੂੰ ਦੱਸ। ਚੜ੍ਹਦੀ ਕਲਾ ਚਲਾ ਰੱਖਿਆ ਫੀਟਰ ਭਰੇ ਵਾਲਾ ਫਿਰਦਾ ਓਏ।
ਪਹਿਲਾਂ ਉਹ ਬੰਦ ਕਰ, ਪਹਿਲਾਂ ਉਹ ਬੰਦ ਕਰ।
ਹੈਂ? ਹਾਂ ਫੜੀ ਟੈਲੀਫੋਨ, ਵੀਡੀਓ ਬਣਾ ਦੇ ਯਾਰ ਮੇਰੀ। ਬੰਦ ਕਾਹਤੋਂ ਕਰਨਾ ਪਹਿਲਾਂ?
ਹੂੰ।
ਬੰਦ ਕਾਹਤੋਂ ਕਰਨਾ ਪਹਿਲਾਂ? ਬੋਲ ਪਾ ਤਾਂ ਸੰਗ ਦਾ ਕਿ ਸੰਗ ਆਉਂਦੀ ਆ। ਉਤਰ ਗਿਆ ਐ ਤਾਂ ਨਜ਼ਾਰਾ ਯਾਰ ਇਹਨਾਂ ਦਾ ਨਾ।
ਬਾਲਾ ਵਧੀਆ।
ਪਹਿਲਾਂ ਆਹ ਸੰਖਾਂ ਹੀ ਟੁੱਟੀ ਜਾਂਦੀਆਂ ਰਹਿੰਦੀਆਂ ਸੀ ਭਰਾਵਾ ਇੱਥੇ, ਵਾਰੀ ਵਾਰੀ ਦੇ ਗੇੜਾ ਇੱਧਰਲੀ ਸਾਂਖ ਤੇ ਟੁੱਟ ਜਾਂਦਾ, ਕਦੇ ਇੱਧਰਲੀ ਤੇ। ਉਹ ਲੱਕ ਜਿਹੜਾ ਬੰਨਾ ਲੱਗਦਾ ਸੀਗਾ। ਕਿੰਨੇ ਟਾਈਮ ਚ ਨਿਕਾਲ ਜਾਂਦਾ ਸੀ, ਹੁਣ ਦੇਖ ਨਾਲ ਦੀ ਨਾਲ ਚੱਲ ਪਿਆ ਨਾ ਵਰਮਾ।
ਉਹ ਤਾਂ ਨੱਕੇ ਵਾਲਾ ਕੰਮ ਆ।
ਨੱਕੇ ਪੈਂਦਾ ਹੀ ਸਿੱਧਾ। ਰਬੜ ਪਾਈ ਹੋਈ ਇੱਧਰ ਓਏ।
ਹੂੰ।
ਹੋਰ ਟਾਈਮ ਤੇ ਆਇਆ ਸੀ ਪੂਰੇ ਦੇ।
ਆਪਣੇ ਥੋੜੀ ਰਹਿ ਗਏ, ਦੇਖੀ ਆ ਲੱਗਣ ਵਾਲਾ, ਮੈਂ ਪੰਜ ਕੁ ਮਿੰਟਾਂ 'ਚ ਲੱਗ ਜੂ ਆਪਣੇ ਵੀ, ਪੰਜ ਦਸ ਮਿੰਟਾਂ 'ਚ।
ਨੌਜਵਾਨ, ਬਹੁਤ ਸਾਰਾ ਧੰਨਵਾਦ ਤੇਰਾ ਵੀਡੀਓ ਬਣਾਉਣ ਵਾਸਤੇ। ਹੈ ਕਿਉਂ ਓਏ, ਕੀ ਕਰੇਗਾ?
ਦੋ ਮਿੰਟ ਆਈ ਧਰ ਦੇ।
ਅੱਠ ਇੰਚੀ ਬਰਮਾ ਐ ਵਰਦਾ ਤੈਂ ਤੈਂ ਸੋਹਣਾ ਨਜ਼ਾਰਾ। ਖੈਰ ਇਹਦਾ ਪਹਿਲਾਂ ਬਹੁਤ ਵਾਰੀ ਦੱਸਿਆ ਇਹਦੇ ਬਾਰੇ, ਬਹੁਤ ਸਾਰੇ ਵੀਰ ਭਾਈ ਪੁੱਛ ਲੈਂਦੇ ਹੁੰਦੇ ਸੀ ਕਿ ਬਾਈ ਇਹ ਕੀ ਹਿਸਾਬ ਕਿਤਾਬ ਆ। ਤੇ ਲੋਟ ਆ ਗੱਲਬਾਤ। ਜਿੱਦਣ ਪਾਣੀ ਦੀ ਵਾਰੀ ਹੁੰਦੀ ਆ ਉਦੋਂ ਸਾਨੂੰ ਬੜਾ ਚਾਅ ਚੜਿਆ ਹੁੰਦਾ ਗਾ, ਸੋਹਣਾ ਪਾਣੀ ਲੱਗਦਾ ਗਾ। ਕੁਛ ਨਹੀਂ, ਠੀਕ ਆ ਪਾਪਾ। ਕੰਧ ਵਾਲੀ ਜੀ ਕਾਹਤੋਂ ਆਉਂਦੀ ਆ? ਹਾਂ, ਐ ਵਰਦਾ ਪ੍ਰੈਸ਼ਰ ਦਾ। ਉਹ ਖੜਾ ਨੌਜਵਾਨ ਤੇ ਦੇਖੋ ਹੁਣ ਕੋਰ ਕਿੰਨੀ ਕੀ ਭੇਜਦੀ ਆ। ਤੇ ਆ ਪਿਛਲੀ ਵਾਰੀ ਉਦੋਂ ਗੱਗੂ ਹੋਰੇ ਆਏ ਸੀਗੇ ਤੇ ਆ ਪਾਣੀ ਜਾਂ ਲੀਕ ਹੁੰਦਾ ਬੰਦ ਨਹੀਂ ਕਰਿਆ ਤੇ ਇੰਨੀ ਖਾਰ ਪੈ ਕੇ ਉਹ ਵਿੱਚ ਜਾਈਗਾ ਤੇ ਬਰਮਾ ਚੱਕ ਚੱਕ ਕੇ ਰੇ ਗੈਸ ਗਾਲ ਚ ਭੇਜੀ ਗਿਆ। ਤੇ ਗੱਗੂ ਨੌਜਵਾਨ ਸੋਹਣੀ ਗੱਲਬਾਤ ਕਰਕੇ ਜਾਂਦਾ ਹੁੰਦਾ ਜਦੋਂ ਵੀ ਆਉਂਦਾ। ਤੇ ਉਦੋਂ ਪਹਿਲਾਂ ਵਾਲੀ ਵਾਰੀ ਇੱਕ ਵਾਰੀ ਮੈਂ ਬਠਿੰਡੇ ਸੀ, ਉਦੋਂ ਆਹ ਬੈਂਡ ਤੋੜ ਗਿਆ। ਤੇ ਹੁਣ ਪਿਛਲੇ ਵਾਰ ਨੂੰ ਜਿਹੜੀ ਵਾਰੀ ਸੀਗੀ ਤੇ ਉਦਣ ਆਹ ਬੈਂਡ ਦਾ ਪੜਾਕਾ ਪਾ ਗਿਆ। ਅੱਠ ਇੰਚੀ ਬੈਂਡ ਇਹ ਪਾਈਪ ਲਾ ਕੇ ਇੱਧਰ ਪਾਣੀ ਟਪਾਉਂਦੇ ਹੁੰਦੇ ਆ ਕਈ ਵਾਰ ਧਰ ਕੇ। ਤੇ ਰੇਸ ਕਰ ਦਿੰਨਾ ਮਾੜੀ ਇਹ ਘੱਟ ਆ ਪਾਪਾ, ਬਾ ਉੱਤਰ ਜੋ ਆਉਣ ਥੋੜਾ ਜਿਹਾ।
ਪਹਿਲਾਂ ਤਾਂ ਠੀਕ ਆ, ਪਹਿਲਾਂ ਤਾਂ ਬਿੱਲ ਪੈਂਦੀ ਸੀ ਉੱਥੇ ਮੈਂ ਚੱਲਦਾ
ਹੈਂ ਅੱਛਾ ਠੀਕ ਹੈ।
ਤੇ ਨਹਿਰ ਆਹ ਨੀਵਾਂ ਜਾਣ ਲੱਗਾ, ਉੱਥੇ ਗਾਹ ਦੀ ਵਾਲੀ ਪਾ ਲਈ ਇਹਨੇ।
ਇਹ ਐਂ ਤਾਂ ਪਾਊਗਾ ਪਾਪਾ,
ਆਹ ਪੈ ਜਾਂਦਾ।
ਪਰ ਨਹੀਂ ਲੋੜ ਕਿਸੇ ਲੋੜ ਰੱਖਿਆ ਹੀ ਨਹੀਂ ਜਾਂਦਾ ਫਿਰ। ਤੇ ਪਾਪਾ ਸਾਡਾ ਭਾਈ ਗੇੜਾ ਮਾਰਨ ਆਇਆਗਾ ਤੇ ਨਾਲੇ ਕਹਿੰਦਾ ਤੈਨੂੰ ਛੱਡ ਆਊਂਗਾ, ਨਾਲੇ ਗੇੜਾ ਮਾਰਿਆ ਆਊਂਗਾ। ਸ਼ਾਨਦਾਰ ਪ੍ਰੇਮ। ਤਿੰਨ ਵੱਜ ਕੇ ਛੱਬੀ ਮਿੰਟਾਂ ਦਾ ਸਮਾਂ ਹੋ ਗਿਆ।
ਦੋ ਛੱਬੀ ਦੇ ਮੰਨ ਲਓ ਆਪਾਂ ਵੱਢਿਆ ਸੀ ਪੂਰੇ ਇੱਕ ਘੰਟੇ 'ਚ। ਖਾਲ ਦੀ ਦੋ ਕਿੱਲਿਆਂ ਦੀ ਭਰਾਈ ਲਾ ਕੇ ਕਿੱਲਾ ਲੱਗਣ ਵਾਲਾ। ਇੰਨੀ ਕੀ ਤਾਂ ਉੱਗੀ ਆ ਰਹਿ ਗਈ ਤੇ ਇੰਨੀ ਕੀ ਤਾਂ ਉੱਗੀ ਉਧਰ ਕਿਆਰੇ 'ਚ ਰਹਿੰਦੀ ਆ। ਦੋ ਕਿਆਰਿਆਂ 'ਚ ਛੱਡਿਆ ਹੋਇਆ ਸੀ, ਵਿਚਾਰੜਾ ਕਿਆਰਾ ਪਹਿਲਾਂ ਰਮ ਗਿਆ ਸੀਗਾ ਤੇ ਖਾਲ ਭਰਦਾ ਸੀ, ਤਾਂ ਕਰਕੇ ਥੋੜਾ ਜਿਹਾ ਇਹ ਉਚਾਈ 'ਚ ਇਧਰੋਂ ਕੰਮ। ਤੇ ਮੰਨ ਲਓ ਕਹਿ ਸਕਦੇ ਆ ਕਿ ਘੰਟੇ 'ਚ ਕਿੱਲਾ ਹੁਣ ਵੀ ਲੱਗੀ ਜਾਊਗਾ। ਮਤਲਬ ਲੰਮੇ ਓੜੇ ਆ ਇਹਦੀ ਕਣਕ ਦੇ, ਉਹ ਪਰੇ ਦੋ ਕਿੱਲੇ ਲੰਬਾਈ ਆ, ਉਹਦੇ ਵੀ ਲੰਮੇ ਓੜੇ ਆ, ਉਹਦੇ ਵੀ ਮੰਨ ਲਓ ਉਹੀ ਐਵਰੇਜ ਰਹੂਗੀ, ਕਿਉਂਕਿ ਇਹ ਚੌਦਾਂ ਪੰਦਰਾਂ ਕਰਮਾ ਰਹਿੰਦਾ ਕਿਆਰਾ, ਉਹ ਲੱਗੀ ਜਾਊ। ਕਿਆਰੇ ਕਿਆਰੇ 'ਚ ਛੱਡਾਂਗੇ, ਇਕੱਲੇ ਇਕੱਲੇ ਕਿਆਰੇ 'ਚ। ਤੇ ਖਾਲ ਭਰਿਆ, ਕਿਆਰਾ ਭਰਿਆ ਬਹੁਤ ਜਾਂਦਾ ਹੁੰਦਾ, ਇੰਨਾ ਕੁ ਤਾਂ ਫਿਰ ਫਿਰ ਵੀ ਐਂ ਲੱਗਦਾ ਹੁੰਦਾ ਇੰਨਾ ਰਹਿੰਦਾ ਕਿਆਰਾ ਵੱਢ ਕੇ ਵੀ ਬਾਹਲਾ ਪਾਣੀ ਪੈ ਗਿਆ, ਬਾਅਦ 'ਚ ਕਿਆਰਾ ਭਰਿਆ ਖੜਾ ਦਿਖੀ ਜਾਂਦਾ ਰਹਿੰਦਾ। ਤੇ ਉਹ ਉੱਧਰ ਆਪਣੇ ਵਾਲਾ ਚੋਬਰ ਪਰਲੀ ਸਾਈਡ ਖੜਾ ਗਾ ਡਿਊਟੀ ਤੇ, ਇੱਧਰ ਦਾਸ ਫਿਰਦੇ ਸੀ ਗੇੜੇ ਦਿੰਦੇ। ਤੇ ਸੋਹਣਾ ਜੀ ਲੱਗਦਾ ਬਹੁਤ ਸੱਚੀ। ਆ ਖੇਤ 'ਚ ਜਿਹੜਾ ਸਕੂਨ ਹੈਗਾ ਉਹ ਦੁਨੀਆ 'ਚ ਕਿਤੇ ਵੀ ਨਹੀਂ ਹੈਗਾ। ਹੋਰ ਵੀ ਹੈ ਗੱਟਾ ਵਿੱਚ ਇਹਦੇ?
ਆਹੀ ਆ।
ਅੱਗੇ ਬੜਾ ਉਹਨਾਂ ਨੱਕਾ ਲੱਗ ਜੂ ਅੱਗੇ। ਉਹ ਕਿਆਰਾ ਭਰਿਆ ਆਊਗਾ ਵਾਲਾ, ਪੰਦਰਾਂ ਕਰਮਾ ਗਿਣ ਲਾ, ਮਿਣ ਲਾ।
ਹੂੰ ਪੰਜ ਵੱਜ ਕੇ ਅਠਾਰਾਂ ਮਿੰਟਾਂ ਦਾ ਸਮਾਂ ਤੇ ਬਹੁਤ ਸ਼ਾਨਦਾਰ ਨਜ਼ਾਰਾ ਇਸ ਵੇਲੇ ਢਲਦੇ ਸੂਰਜ ਦਾ ਅੱਖਾਂ ਦੇ ਸਾਹਮਣੇ।
ਬੈਟਰੀ ਤਾਂ ਨਵੀਂ ਹੈ।
ਤੇ ਇਹਦਾ ਚਾਚਾ ਜਾਂਦਾ ਨਹੀਂ ਚਾਚਾ ਘਰੇ?
ਹੂੰ। ਨਾ ਜੀ, ਪਾਣੀ ਲਾ ਕੇ ਫੇਰ ਚੱਲਾਂਗੇ।
ਹਾਂ, ਚਾਚੇ ਨੇ ਵੱਢਣਾ ਪਾਣੀ ਆਪਾਂ ਤੋਂ। ਇਹ ਕਹਿੰਦਾ ਹੁਣ ਘਰੇ ਕੀ ਜਾਵਾਂਗੇ, ਬਾਰੀ ਲਾ ਕੇ ਜਾਵਾਂਗੇ। ਚਾਚੇ ਨੇ ਅਠਾਰਾਂ ਉੱਨੀ ਮਿੰਟਾਂ ਤੇ ਸੱਤ ਵੱਜ ਕੇ ਇਹ ਵੱਢਦੇ ਹੁੰਦੇ ਹੈਗੇ ਤੇ ਉਹਨੇ ਇੱਥੇ ਆ ਰੋਟੀ ਟੁੱਕ ਫਿਰ
ਰੋਟੀ ਜਾ ਕੇ ਖਾ ਲਾਂਗੇ, ਕਿਹੜੀ ਭੁੱਖ ਲੱਗਦੀ ਹੁਣ।
ਜਾ ਕੇ।
ਹੋਰ।
ਅ ਨਹੀਂ, ਆਪਣੇ ਕੋਲੇ ਪਈਆਂ ਹੋਣਗੀਆਂ ਉਹਦੇ ਚ, ਨਹੀਂ ਉਹ ਚੱਬ ਲਈ, ਕੜਾਹ ਵਰਗੀਆਂ ਲੱਗਣੀਆਂ ਹੈ।
ਨਾ ਨਾ, ਕਿਉਂ ਜੱਬ ਗਏ? ਹੂੰ।
ਤੂੰ ਜਾਏਗਾ ਬਾਰਾਂ ਬੂਰਾਂ ਵੱਜ ਜਾਣਗੇ।
ਬਾਰਾਂ ਕੁ ਵਜੇ ਜਾਣਗੇ, ਦਸ ਵਜੇ ਵੜੂੰਗਾ।
ਹਾਂ, ਪਰ ਹੁਣ ਪਹਿਲਾਂ ਨਿਬੜ ਜਾਂਦਾ ਕੰਮ ਨਾ, ਬਾਰੀਆਂ ਅੱਗੇ ਹੋ ਗਈਆਂ।
ਆਹੋ ਜੀ।
ਠੀਕ ਆ, ਪਹਿਲਾਂ ਵਾਲਾ ਸਮਾਂ ਚੇਤੇ ਰਹਿ ਗਿਆ ਚਾਚਾ ਮੇਰੇ।
ਦਸ ਸਵਾ ਦਸ। ਹੂੰ। ਪਹਿਲਾਂ ਵਾਲੇ ਕੰਮ ਤੇਰੇ ਯਾਦ ਰਹਿ ਗਿਆ।
ਠੀਕ ਆ, ਹਾਂ, ਉਦੋਂ ਤੁਸੀਂ ਬਣਾਉਂਦੇ ਸੀ ਬਾਰਾਂ ਅਠਾਈ ਤੇ।
ਹੂੰ, ਉਹ ਚੰਦ ਚੜ ਗਿਆ।
ਹਾਂ,
ਹੂੰ। ਤੇ ਚੰਦ ਚੜ ਜੂਗਾ ਹੁਣ।
ਸਹੀ ਗੱਲ ਆ। ਹੋਰ
ਜੋ ਦਿਨ ਵਰਗੀ ਰਾਤ ਹੋ ਜੂਗੀ ਕਿਹੜੇ।
ਚੰਦ ਚੜ ਗਿਆ, ਦਿਨ ਚੜ ਜੂ। ਆ ਸੁਣਾਉਂਦਾ ਚਾਚਾ। ਜਦੋਂ ਇਹ ਚਾਚੇ ਹੋਰੇ ਆ ਜਾਂਦੇ ਰੌਣਕਾਂ ਲੱਗ ਜਾਂਦੀਆਂ ਤੇ ਇਹਨਾਂ ਚਾਚੇ ਹੋਰਾਂ ਨਾਲ ਖੁੱਲੇ ਸੁਭਾਅ ਵਾਲੀ ਆੜੀ ਹੈਗੀ ਆਪਣੀ ਤੇ ਵਧੀਆ ਸੋਹਣੀਆਂ ਗੱਲਾਂ ਬਾਤਾਂ ਕਰਦੇ ਹੁੰਦੇ। ਤੇ ਇੱਧਰ ਪਾਣੀ ਨੇ ਝੱਗਾਂ ਠਾਈਆਂ ਹੋਈਆਂ ਤੇ ਸਾਹਮਣੇ ਨੌਜਵਾਨ ਆਪਣੇ ਵਾਲਾ ਉਹ ਪਰਲੇ ਪਾਰ ਡਿਊਟੀ ਉਹਦੀ ਬਾਰਡਰ ਤੋਂ ਪਾਰ ਆ, ਉਹ ਪਰਲੇ ਸਾਈਡ ਤੋਂ ਦੇਖ ਕੇ ਆਵਾਜ਼ ਮਾਰਨ ਦਾ ਯਾਰ।
ਉਹ ਪਾਣੀ ਵੱਧ ਗਿਆ।
ਕਿਆਰਾ ਬਦਲਦੇ ਆ, ਲੰਮੇ ਕਿਆਰੇ ਆ, ਥੋੜਾ ਜਿਹਾ ਠੰਡ ਚੜਨ ਲੱਗੀ, ਸ਼ਾਮ ਦਾ ਵੇਲਾ ਹੋ ਗਿਆ ਚਾਚਾ, ਬਹਿਣਾ ਪੈਂਦਾ ਥੋੜਾ ਟਾਈਮ।
ਹਾਂ ਜੀ, ਹਾਂ ਜੀ।
ਲੋਟ ਆ ਜਮਾ, ਚੜ੍ਹਦੀ ਕਲਾ।
ਵਧੀਆ ਜੀ। ਬੱਦਲਵਾਈ ਬੱਦਲਵਾਈ ਕੱਢੀ ਖੜਾ ਹੁੰਦਾ।
ਹਾਂ, ਕੱਲ ਵਾਹਵਾ ਸੀਗਾ ਥੋੜਾ ਜਿਹਾ ਬੱਦਲਵਾਈ ਵਾਲਾ ਮਾਹੌਲ, ਅੱਜ ਹਜੇ ਠੀਕ ਆ ਥੋੜਾ ਜਿਹਾ।
ਕੱਲ ਵੱਧ ਸੀ, ਅੱਜ ਘੱਟ ਹੈ।
ਹਾਂ, ਠੀਕ ਹੈ ਜੀ।
ਹਾਂ।
ਚੱਲ ਮੈਂ ਆਉਣਾ ਇੱਧਰ ਦੀ ਪੈਰ ਧੋ ਕੇ। ਸੱਤ ਵੱਜ ਕੇ ਛੱਬੀ ਮਿੰਟਾਂ ਦਾ ਟਾਈਮ ਹੋ ਗਿਆ ਤੇ ਪਾਣੀ ਵੜਾਤਾ ਚਾਚੇ ਨੂੰ ਤੇ ਘਰਾਂ ਨੂੰ ਜਾਣ ਦੀ ਤਿਆਰੀ ਆ। ਤੇ ਲੋਟ ਆ ਮਾਹੌਲ ਬਾਈ। ਪਾਣੀ ਕਿੰਨਾ ਲੱਗ ਗਿਆ? ਪਾਣੀ ਲੱਗਿਆ ਚਾਰ ਕਿੱਲੇ ਆ ਕੋਰ ਸੀ ਤੇ ਕੁਝ ਥੋੜਾ ਜਿਹਾ ਨਹਿਰ ਵੀ ਉਤਰਾ ਚੜਾ ਚ ਆ। ਪਿਛਲੀ ਵਾਰੀ ਵੀ ਥੋੜੀ ਉਤਰੀ ਹੋਈ ਸੀਗੀ ਤੇ ਇਸ ਵਾਰੀ ਵੀ। ਤੇ ਪਾਣੀ ਇਹ ਆਪਾਂ ਬਈ ਲਾਇਆ ਭਾਖੜਾ ਨਹਿਰ ਦਾ ਤੇ ਪਾਈਪਲਾਈਨ ਥਰੂ ਆਉਂਦਾ ਆ ਪਈਆਂ ਗੇੜੇ ਦੇ ਤੇ ਭਲੀ ਨਾ ਕਰਮ ਵਾਲੀਆਂ ਨੂੰ। ਸਿਰ ਪੈਰ ਧੋਣ ਨੂੰ ਲੱਗਿਆ ਵੀ ਕੁਛ ਨਹੀਂ, ਤਿਲਕਦੇ ਜਾਵਾਂਗੇ ਯਾਰ। ਚੱਲ ਮਾੜੇ ਜਿਹੇ ਚੱਲ ਹੀ ਲੈਂਦੇ ਆਂਗੇ ਤੇ ਉਧਰ ਦੀ ਗੇੜਾ ਖਾ ਕੇ ਆਉਂਦਾ ਰਾਹ ਤੇ ਚੋਬਰ ਤੇ ਆਪਾਂ ਮੂਹਰੇ ਚਲੇ ਜਾਵਾਂਗੇ। ਤੇ ਖੈਰ ਸੋਹਣਾ ਰਿਹਾ ਅੱਜ ਦੇ ਦਿਨ ਦਾ ਮਾਹੌਲ। ਉਮੀਦ ਕਰਦੇ ਹਾਂ ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ। ਤਾਂ ਲਾਈਕ ਵਾਲਾ ਅੰਗੂਠਾ ਜਿਹਾ ਲਾਜ਼ਮੀ ਦੱਬ ਦਿਓ ਵੀਰ ਬਣ ਕੇ, ਤੇ ਨਾਲ ਬੇਨਤੀ ਇਹ ਆ ਕਿ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜਿਹੋ ਜਿਹਾ ਵੀ ਤੁਹਾਨੂੰ ਗੱਲਬਾਤ ਲੱਗਦੀ ਆ। ਤੇ ਹੋ ਸਕਦਾ ਦੋਸਤ ਮਿੱਤਰ ਰਿਸ਼ਤੇਦਾਰਾਂ ਨਾਲ ਕੋਈ ਅੱਗੇ ਵੀਡੀਓ ਸਾਂਝੀ ਕਰ ਲਿਓ ਕਿਸੇ ਨਾਲ, ਕਿਉਂਕਿ ਸਾਫ ਸੁਥਰੀ ਜਿਹੀ ਗੱਲਬਾਤ ਜਿਹੋ ਜਿਹੀ ਹੁੰਦੀ ਆ, ਕੰਮਕਾਰ ਆਪਦਾ ਦਿਖਾ ਲੈਂਦੇ ਆ, ਉਹੋ ਜਿਹੀ ਗੱਲਬਾਤ ਡੇਲੀ ਰੂਟੀਨ ਵਾਲੀ। ਤੇ ਖੈਰ ਬਹੁਤ ਸਾਰਾ ਧੰਨਵਾਦ ਇੱਕ ਵਾਰ ਫਿਰ ਤੋਂ, ਪਿਆਰ ਸਤਿਕਾਰ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਤੇ ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।